ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ ਹਰਿਕ੍ਰਿਸ਼ਨ ਧਿਆਈਐ। ਪ੍ਰਥਮ ਭਗਉਤੀ ਸਿਮਰ ਕੈ, ਪ੍ਰਥਮ
ਭਗਉਤੀ ਸਿਮਰ ਕੈ।
ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ। ਰਾਮਦਾਸ ਹੋਈ ਸਹਾਇ, ਰਾਮਦਾਸ ਹੋਈ
ਸਹਾਇ।
ਅਰਜਨ ਹਰਗੋਬਿੰਦ ਨੋ, ਅਰਜਨ ਹਰਗੋਬਿੰਦ ਨੋ। ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ
ਹਰਿਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ
ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ। ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ ਹਰਿਕ੍ਰਿਸ਼ਨ ਧਿਆਈਐ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਇਹ ਸ਼ਬਦ ਨਾਰਮਲ ਪੜ੍ਹਨ ਵਾਲਾ ਨਹੀਂ ਹੈ। ਜੇ ਆਪਾਂ ਆਖ ਦਈਏ ਨਾ ਕਿ ਆਪਾਂ ਪੜ੍ਹ ਲਿਆ ਤੇ ਗੱਲ ਖਤਮ ਹੋ ਗਈ, ਬਹੁਤ ਵੱਡੀ ਬਖਸ਼ਿਸ਼ ਵਾਲਾ ਇਹ ਸ਼ਬਦ ਹੈ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਹੈ। ਔਰ ਇਸ ਸ਼ਬਦ ਦੀ ਇੰਨੀ ਵੱਡੀ ਬਖਸ਼ਿਸ਼ ਹੈ, ਤੁਸੀਂ ਸੋਚ ਨਹੀਂ ਸਕਦੇ, ਸੋਚ ਤੋਂ ਵੀ ਪਰੇ ਦੀ ਬਖਸ਼ਿਸ਼ ਹੈ।
ਇਹ ਸਰੀਰ ਦੇ ਰੋਗ ਹੀ ਦੂਰ ਨਹੀਂ ਕਰਦਾ ਇਹ ਸ਼ਬਦ, ਮਨ ਦੇ ਰੋਗ ਵੀ ਦੂਰ ਕਰਦਾ ਹੈ, ਅੰਦਰ ਦੇ। ਅੰਦਰ ਜਿਹੜੇ ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਖਤਾ, ਚੁਗਲੀ, ਦੂਸਰੇ ਨੂੰ ਥੱਲੇ ਸੁੱਟਣ ਦੀਆਂ ਆਦਤਾਂ, ਲੱਤਾਂ ਖਿੱਚਣ ਦੀਆਂ ਆਦਤਾਂ ਸਭ ਦੂਰ ਕਰ ਦਿੰਦਾ ਹੈ। ਜਿਹਨੇ ਡੋਜ਼ ਲੈ ਲਈ, ਜਿਹਨੇ ਪੜ੍ਹ ਲਿਆ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਔਰ ਇਹ ਪ੍ਰਤੱਖ ਕਈਆਂ ਨਾਲ ਜਿਨ੍ਹਾਂ ਨਾਲ ਹੋਇਆ ਹੈ ਉਹਨਾਂ ਨੂੰ ਪਤਾ ਹੈ, ਤੇ ਜਿਨ੍ਹਾਂ ਨੇ ਦੇਖਣਾ ਹੈ ਉਹ ਪ੍ਰੇਮ ਨਾਲ ਪੜ੍ਹ ਕੇ ਦੇਖ ਲਓ, ਪਤਾ ਲੱਗ ਜਾਏਗਾ। ਮਨ ਹੀ ਮਨ ਇਹ ਸੋਚ ਲੈਣਾ ਕਿ ਸੱਚੇ ਪਾਤਸ਼ਾਹ, ਮੈਂ ਇਸ ਰੋਗ ਤੋਂ ਪੀੜਤ ਹਾਂ, ਕਿਰਪਾ ਕਰਕੇ ਮੇਰਾ ਇਹ ਰੋਗ ਦੂਰ ਕਰ ਦਿਓ। ਔਰ ਸ਼ਬਦ ਪੜ੍ਹ ਲਓ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸੱਚੇ ਪਾਤਸ਼ਾਹ ਜੀ ਸੱਚ ਹੈ ਕਿ ਉਹ ਰੋਗ ਦੂਰ ਕਰ ਦਿੰਦੇ ਹੈ। ਕਿੰਨੇ ਸਮੇਂ 'ਚ ਦੂਰ ਕਰਦੇ ਪਤਾ? ਦੱਸੋ ਜੀ, ਗੈਸ ਕਰੋ। ਜਿਸ ਰੋਗ ਬਾਰੇ ਅਰਦਾਸ ਕੀਤੀ ਤੇ ਨਾਲ ਪੜ੍ਹਿਆ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਕਿੰਨੇ ਸਮੇਂ 'ਚ ਰੋਗ ਦੂਰ ਕਰਦੇ? ਹਾਂਜੀ, ਕਿੰਨੇ ਸਮੇਂ 'ਚ ਜੀ?
Instant.
Instant, ਉਸੇ ਛਿਨ। ਜਿੰਨੀ ਭਾਵਨਾ, ਜਿਸ ਛਿਨ ਤੁਸੀਂ ਭਾਵਨਾ ਸੰਪੂਰਨ ਧਾਰਨ ਕਰ ਲਈ, ਸੰਪੂਰਨ ਬਖਸ਼ਿਸ਼ ਇਨਸਟੈਂਟ ਹੀ ਹੋ ਜਾਂਦੀ ਹੈ ਉਸੇ ਸਮੇਂ। ਔਰ ਇਹ ਹੋਇਆ ਹੈ, ਮੇਰੇ ਨਾਲ ਖੁਦ ਹੋਇਆ ਹੈ ਔਰ ਕਈਆਂ ਨਾਲ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਨ, ਬਹੁਤ ਵੱਡੀ ਬਖਸ਼ਿਸ਼ ਦੇ ਮਾਲਕ ਸਤਿਗੁਰੂ ਜੀ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਿਤਾ ਜੀ ਗੁਰੂ ਹਰਰਾਏ ਸਾਹਿਬ ਜੀ ਅਤੇ ਮਾਤਾ ਜੀ ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਕ੍ਰਿਸ਼ਨ ਕੌਰ ਜੀ ਵੀ ਆਉਂਦਾ। ਗੁਰੂ ਹਰਰਾਏ ਸਾਹਿਬ ਜੀ ਤੋਂ ਹਰ ਤੇ ਮਾਤਾ ਕ੍ਰਿਸ਼ਨ ਜੀ ਕੌਰ ਤੋਂ, ਮਾਤਾ ਕ੍ਰਿਸ਼ਨ ਕੌਰ ਜੀ ਤੋਂ ਕ੍ਰਿਸ਼ਨ, ਹਰ ਕ੍ਰਿਸ਼ਨ ਜੀ। ਔਰ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਬੜੇ ਬੜੇ ਵੱਡੇ ਰੋਗੀਆਂ ਦੇ ਰੋਗ ਦੂਰ ਕੀਤੇ। ਇਥੋਂ ਤੱਕ ਕਿ ਜੋ ਬੰਗਲਾ ਸਾਹਿਬ ਤੁਸੀਂ ਦਰਸ਼ਨ ਕਰਦੇ ਹੋ, ਜਿਨ੍ਹਾਂ ਨੇ ਦਰਸ਼ਨ ਕੀਤੇ ਹੋਣਗੇ ਦਿੱਲੀ ਵਿਖੇ, ਉੱਥੇ ਇੰਨਾ ਭੈੜਾ ਰੋਗ ਸਾਰੀ ਦਿੱਲੀ ਵਿੱਚ ਫੈਲ ਚੁੱਕਾ ਸੀ। ਸਤਿਗੁਰੂ ਜੀ ਨੇ ਜਲ ਦੇ ਵਿੱਚ ਆਪਣਾ ਚਰਨ ਪਾ ਕੇ ਹੀ ਉਸ ਨੂੰ ਐਸੀ ਦਵਾਈ ਬਣਾ ਦਿੱਤੀ ਕਿ ਸਭ ਜਿਹੜੇ ਉਹਦੇ ਵਿੱਚ ਇਸ਼ਨਾਨ ਕਰੀ ਜਾਂਦੇ ਸੀ, ਉਹਨਾਂ ਦੇ ਰੋਗ ਦੂਰ ਹੋਈ ਜਾਂਦੇ ਸੀ। ਐਸੀ ਬਖਸ਼ਿਸ਼ ਸਤਿਗੁਰੂ ਜੀ ਦੇ ਨਾਮ ਦੀ ਹੈ। ਆਓ ਇੱਕ ਵਾਰ ਪੜ੍ਹ ਲਈਏ, ਫਿਰ ਆਨੰਦ ਸਾਹਿਬ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਪੋ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਉਸੇ ਤਰ੍ਹਾਂ ਹੀ ਪੜ੍ਹਨਾ ਹੈ ਜਿਸ ਤਰ੍ਹਾਂ ਦੱਸਿਆ। ਕਿਸੇ ਇੱਕ ਰੋਗ ਨੂੰ ਮਨ ਵਿੱਚ ਧਾਰਨ ਕਰ ਲਓ ਕਿ ਆਹ ਰੋਗ ਮੈਨੂੰ ਚੰਬੜਿਆ ਏ, ਛੁੱਟਦਾ ਨਹੀਂ ਪਿਆ, ਸਤਿਗੁਰੂ ਜੀ ਕਿਰਪਾ ਕਰਕੇ ਮੇਰਾ ਇਹ ਰੋਗ ਦੂਰ ਕਰ ਦਿਓ। ਮਹਾਰਾਜ ਐਸੀ ਕਿਰਪਾ ਕਰਦੇ ਆ, ਉਸੇ ਛਿਨ ਉਹ ਰੋਗ ਦੂਰ ਕਰ ਦਿੰਦੇ ਆ। ਇੱਕ ਰੋਗ ਆਪਣੇ ਮਨ ਵਿੱਚ ਸੋਚ ਲਓ ਕਿ ਮੇਰਾ ਇਹ ਰੋਗ, ਮੇਰਾ ਇਹ ਔਗਣ ਹੈ, ਸੱਚੇ ਪਾਤਸ਼ਾਹ ਕਿਰਪਾ ਕਰਕੇ ਇਹ ਔਗਣ ਮੇਰਾ ਦੂਰ ਕਰ ਦਿਓ। ਹੱਥ ਜੋੜ ਲਓ, ਅੱਖਾਂ ਬੰਦ ਕਰ ਲਓ ਤੇ ਮਨ ਹੀ ਮਨ ਪੱਕੇ ਤੌਰ ਤੇ ਧਾਰਨ ਕਰ ਲਓ ਕਿ ਸਤਿਗੁਰੂ ਜੀ ਸਮਰੱਥ ਸਾਡੇ ਸਾਹਮਣੇ, ਸਤਿਗੁਰੂ ਜੀ ਪ੍ਰਕਾਸ਼ਮਾਨ ਹੈ, ਪਾਤਸ਼ਾਹ ਮੇਰਾ ਇਹ ਔਗਣ ਦੂਰ ਕਰ ਦਿਓ, ਕਰੋ ਕਿਰਪਾ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ ਹਰਿਕ੍ਰਿਸ਼ਨ ਧਿਆਈਐ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਰਬ ਸਿੱਧੀ ਮਨ ਕੀਆਂ ਵਾਧਾਈਆਂ। ਰਾਗ ਮੰਗਲ ਵਾਰ ਪਈਆ, ਸ਼ਬਦ ਘਰ ਪਿਆ, ਸ਼ਬਦੋ ਤਾਂ ਪਾਵੋ ਹੈ, ਮੇਰਾ ਮਨ ਜਿਨੀ ਵਸਿਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ
ਤੂੰ ਮਨ ਮੇਰੇ ਦੁਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨਾ ਵਿਸਾਰੈ। ਕਹੈ ਨਾਨਕ ਮਨ ਮੇਰੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਕਰਤਾ ਤੇਰਾ ਸਭ ਕੁਛ ਹੈ ਤਿਸ ਤੇਰੇ ਸਵਾਰੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਮੇਰਾ ਆਧਾਰ ਮੇਰਾ, ਜਿਨ ਹਰ ਸ਼ਾਮ ਸੁਖਨ ਵਸਿਆ। ਸਦਾ ਕੁਰਬਾਨ ਕੀਤਾ ਗੁਰ ਵੇਖਣਾ ਤਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸਤਿਗੁਰ ਸਾਚਾ ਨਾਮ ਤੇਰਾ ਆਧਾਰ। ਵਾਜੇ ਪੰਚ ਸ਼ਬਦ ਘਰ ਸੁਭਾਗੈ ਸ਼ਬਦ ਵਾਜੇ ਕਲਾ ਜੁਗਤਾ। ਪੰਜ ਦੂਤ ਵਾਸੇ ਕੀਤੇ ਕਾਲ ਕੰਟਕ ਮਾਰਿਆ। ਕਰਮ ਪਾਇਆ ਤੁਝੇ ਨਾਮ ਹਰਿ ਕੇ ਲਾਇਆ।